ਹਾਂ ਜੋਤੀ,
ਹੂੰ।
ਕਿਵੇਂ ਹੈ? ਤੇ ਚਾਚਾ ਕਿੱਥੇ ਆ?
ਪਾਪਾ?
ਹਾਂ।
ਪਾਪਾ ਇੱਥੇ ਹੀ ਆ।
ਅੱਛਾ, ਤੇ ਅੱਜ ਆ ਜਾਂਦੀ ਤੇ ਨਰਮਾ ਚੁਗਣ ਵਾਸਤੇ ਇੱਧਰ ਖੇਤ 'ਚ।
ਆਏਂ ਕਿਵੇਂ ਆ ਜਾਂਦੀ?
ਲੈ ਆ ਜਾਂਦੀ, ਲੈ ਫਿਰ ਕੀ ਸੀ।
ਮੇਰੇ ਕੋਈ ਸਾਰੇ ਆ, ਮੈਂ ਆਪੇ ਕਿਵੇਂ ਆ ਜਾਂਦੀ?
ਲੈ ਤੂੰ ਕਹਿ ਦਿੰਦੀ ਤੇਰੇ ਪਾਪੇ ਨੂੰ ਵੀ ਮੈਂ ਤਾਂ ਤਾਏ ਕੇ ਚੁਗਾਉਣ ਜਾਣਾ, ਫਿਰ ਇਹ ਕਿੱਡੀ ਗੱਲ ਆ। ਮੈਂ ਉਡੀਕਦਾ ਰਿਹਾ ਅੱਜ, ਮੈਂ ਕਿਹਾ ਤੈਨੂੰ ਆਪ ਨੂੰ ਤੈਨੂੰ ਫਿਕਰ ਨਹੀਂ, ਤੈਨੂੰ ਇਹ ਨਹੀਂ ਵੀ ਆਪਾਂ ਮਿਲ ਗਏ ਆਪਾਂ ਕੁਛ।
ਅੱਗੇ ਤੈਨੂੰ ਪਤਾ ਨਹੀਂ ਸੀ ਮੈਨੂੰ ਲੈ ਕੇ ਜਾਣਾ ਗਾ।
ਲੈ ਕੇ ਲੈ ਕਮਾਲ ਜਾਣਾ, ਮੈਂ ਉਧਰ ਚੂਣੀਆਂ ਲੈਣ ਉੱਠ ਗਿਆ। ਮੈਨੂੰ ਤਾਂ ਉਹਨਾਂ ਨੇ ਇੱਕ ਤਾਂ ਉਹਨਾਂ ਨੇ ਮਜਬਣਾਈਆਂ ਨੇ ਸੇਕ ਰੱਖਿਆ ਹੈਗਾ ਨਾ, ਉਹ ਆਉਂਦੀਆਂ ਇਹ ਬਾਹਰ ਮੂਹਰੇ ਟਰਾਲੀ ਲਾ ਦਿਓ, ਅੰਦਰੋਂ ਨਹੀਂ ਨਿਕਲਦੀਆਂ, ਸੁਰਖੀ ਬਿੰਦੀ ਲਾਉਣ 'ਚ ਹੀ ਰਹਿੰਦੀਆਂ।
ਉਹ ਤਾਂ ਹੀ ਕਰਦੀ ਆ ਤੇ ਸੁ ਸੁਰਖੀ ਦਿੰਦੀ ਮੈਨੂੰ ਮੈਨੂੰ ਇੱਕ ਵਾਰ ਮੈਸੇਜ ਕਰ ਦਿੰਦਾ ਵੀ ਮੈਂ ਆਉਂਗਾ, ਤਿਆਰ ਰਹੀ ਕਿਵੇਂ ਫਿਰ।
ਮੈਂ ਯਾਰ ਮੇਰੀ ਗੱਲ ਸੁਣ ਜੋਤੀ, ਕੋਈ ਤੜਫ ਕੋਈ ਮਾੜੀ ਮੋਟੀ ਤੇਰੇ ਅੰਦਰ ਵੀ ਤਾਂ ਹੋਣੀ ਚਾਹੀਦੀ ਹੈ। ਹੁਣ ਇਕੱਲਾ ਮੈਂ ਹੀ ਮੈਂ ਕਰੀ ਜਾਵਾਂ, ਦੱਸ? ਕੋਈ ਕੋਈ ਤੇਰੇ ਅੰਦਰ ਦਿਲ ਨਹੀਂ, ਤੇਰੇ ਅੰਦਰ ਕੋਈ ਰੂਹ ਨਹੀਂ, ਤੇਰੀ ਰੂਹ ਨਹੀਂ ਤੜਫਦੀ ਵੀ ਆਪਾਂ ਮਿਲੀਏ?
ਮੈਂ ਦਸ ਵਜੇ ਤਾਈਂ ਤੜਫ ਰਹੀ ਸੀ, ਫਿਰ ਪਾਪਾ ਨੇ ਕਿਹਾ ਵੀ ਤੂੰ ਪੜ੍ਹ ਨਹੀਂ ਸਕਦੀ, ਕਹਿੰਦਾ ਫਿਰ ਨਰਮਾ ਕੀ ਕਰੇਂਗੀ ਨਰਮਾ ਚੁੱਕ ਕੇ।
ਹਾਂ, ਹੁਣ ਨਰਮਾ ਕੀ ਓਕੇ ਯਾਰ, ਤੂੰ ਜਿਵੇਂ ਮਰਜ਼ੀ ਮੈਨੇਜ ਕਰ ਯਾਰ, ਹੁਣ ਮੇਰਾ ਨਹੀਂ ਜੀ ਜੂ ਲੱਗਦਾ, ਮੈਂ ਤਾਂ ਸਾਰਾ ਦਿਨ ਇੱਥੇ ਵਿਹਲਾ ਬੈਠਾ ਰਹਿਣਾ ਹੁਣ ਇੱਥੇ। ਦੱਸ ਹੁਣ ਮੈਂ ਤਾਂ ਹੁਣ ਮਸਾਂ ਹੀ ਤਾਂ ਬਹਾਨਾ, ਮਸਾਂ ਤਾਂ ਨਰਮਾ ਵੱਡਾ ਵੱਡਾ ਹੋਇਆ ਆਪਣਾ, ਉਹ ਬਥੇਰਾ ਮੁਰੱਬੇ 'ਚ ਨਰਮਾ, ਪਰੇ ਜੁੜ ਜਿਆ ਕਰਾਂਗੇ ਕੋਠੇ ਕੰਨੀ ਆਪਾਂ। ਨਾਲੇ ਆਪਣੇ ਤੇ ਕਿਹੜਾ ਕੋਈ ਸ਼ੱਕ ਕਰਦਾ ਹੈ, ਚਾਚੀ ਦੀ ਕੁੜੀ ਤੋਂ
ਕੀ ਕਰਿਆ ਸੀ?
ਹੈਂ? ਆਪਣੇ ਆਪਣੇ ਤੇ ਕਿਹੜਾ ਕੋਈ ਸ਼ੱਕ ਕਰਦਾ ਕਰਦਾ ਤੂੰ ਦੱਸ।
ਕੀ ਕਰਿਆ ਸੀ?
ਹੂੰ
ਕੀ ਕਰੀਏ?
ਮੈਨੂੰ ਦੱਸ ਤਾਂ ਸਹੀ।
ਸ਼ੱਕ ਕਿਉਂ ਨਹੀਂ ਕਰਦੀ? ਕਰਦੀ ਹੈ।
ਕੋਈ ਨਹੀਂ ਸ਼ੱਕ ਕਰਦਾ ਆਪਣੇ।
ਕਹਿੰਦੇ ਜਵਾਨ ਕੁੜੀ ਹੈ ਹਨਾ, ਜਵਾਨ ਮੁੰਡਾ ਹੈਗਾ, ਕਰਦੇ ਤੈਨੂੰ ਪਤਾ, ਮੈਨੂੰ ਪਤਾ, ਕਰਦੇ ਗੱਲਾਂ, ਮੈਂ ਨੀ ਸ਼ੱਕ।
ਹੂੰ ਫਿਰ ਹੁਣ ਕਿਵੇਂ ਕਰੀਏ ਫਿਰ ਆਪਾਂ? ਹੁਣ ਮੈਂ ਤਾਂ ਨਾ ਸੁੱਖਾਂ ਸੁੱਖ ਸੁੱਖ ਕੇ ਨਰਮਾ ਲੈ ਕੇ ਆਂਦਾ ਹੈ ਵੀ ਆਪਾਂ ਨੂੰ ਦੇਖ ਯਾਰ, ਆਹੀ ਆਪਾਂ ਨੂੰ ਟਾਈਮ ਹੁੰਦਾ ਹੈ ਹਨਾ ਵੀ।
ਮੇਰਾ ਵੀ ਮੇਰਾ ਵੀ ਜੀਅ ਨਹੀਂ ਲੱਗਦਾ ਰਮਨ ਤੇਰੇ ਬਿਨਾਂ।
ਹਾਂ, ਤੇ ਫਿਰ ਹੁਣ ਕੀ ਕਰੀਏ? ਹੁਣ ਜੀ ਮੇਰਾ ਨੀ ਲੱਗਦਾ, ਹੁਣ ਜੀ ਨੂੰ ਫਿਰ ਟਿਕਾਈਏ ਕਿਵੇਂ ਨਾ ਕਿਵੇਂ ਤਾਂ ਕੋਈ ਹੱਲ ਕਰੀਏ। ਹੂੰ ਕਿਵੇਂ ਕਰੇਂਗੇ ਫਿਰ ਇਸ ਨੂੰ ਦੱਸ ਤੂੰ।
ਅੱਜ ਰਾਤ ਨੂੰ ਇੱਧਰ ਹੀ ਪੈ ਜੀ ਨਾ।
ਯਾਰ ਇੱਧਰ ਨਾ ਪਤਾ ਕੀ ਚੱਕਰ ਹੈਗਾ ਯਾਰ, ਹੁਣ ਇੱਧਰ ਨਾ ਮੰਮੀ ਹੈ ਆਪਣੀ, ਤਾਂ ਤਾਈ ਤੇਰੇ ਵਾਲੀ ਦੀ ਦਿੱਕਤ ਹੀ ਰਹਿੰਦੀ ਹੈ।
ਤੇ ਉਹ ਗਈ ਅੱਜ ਗਈ। ਮੇਰੇ ਨਾਨਕੇ, ਮੇਰੇ ਮੰਮੀ ਦੇ ਨਾਨਕੇ ਗਈ, ਆਪਦੇ ਨਾਨਕੇ ਗਈ ਹੈ ਮੰਮੀ।
ਫਿਰ ਅੱਛਾ, ਤੇ ਫਿਰ ਘਰੇ ਤੇ ਚਾਚੀ ਨਾ ਹੋਊਗੀ, ਘਰੇ ਤੇ ਚਾਚਾ ਹੋਊਗਾ, ਚਾਚਾ ਆਖੂਗਾ ਮੇਰੇ ਕੋਲੇ ਪੈ ਜਾ, ਫਿਰ ਮੈਂ ਕਿਵੇਂ ਕਰੂੰਗਾ ਰਾਤ ਨੂੰ ਉੱਠ ਕੇ ਫਿਰ ਦੱਸ? ਸਮਝਿਆ ਕਰਨਾ ਗੱਲ ਨੂੰ। ਹੂੰ ਇਹ ਤਾਂ ਦੱਸ ਫਿਰ ਕਿਵੇਂ ਤੂੰ ਤੂੰ ਦੱਸ ਐ ਨਾ ਬਚਪਨ ਬੱਚਿਆਂ ਵਾਂਗੂ ਕਰਨ ਲੱਗ ਜਾਂਦੀ ਹੈ, ਪਤਾ ਥੋੜ੍ਹੀ ਲਗਾਉਣਾ ਘਰੇ ਆਪਾਂ।
ਹਮ, ਮੰਮੀ ਮੰਮੀ ਗਈ ਤੇ ਚਾਚੀ ਚਾਚੀ ਮਤਲਬ ਮੰਮੀ, ਛੋਟੀ ਮੰਮੀ ਛੋਟੀ ਮੰਮੀ ਦਾ ਕੀ ਕਰਾਂ ਮੈਂ?
ਹਾਂ।
ਮੈਨੂੰ ਗੋਲੀਆਂ ਲਿਆ ਦੀ ਨਾ, ਮੈਂ ਗੋਲੀਆਂ ਪਾ ਦੂੰਗੀ ਦੁੱਧ 'ਚ।
ਕੀ ਕੀ ਆਖਿਆ?
ਦੁੱਧ 'ਚ ਗੋਲੀਆਂ ਪਾ ਦੂੰਗੀ, ਦੁੱਧ ਗੋਲੀਆਂ ਲਿਆ ਦੀ।
ਗੋਲੀਆਂ ਤਾਂ ਲਿਆ ਦੂੰਗਾ ਮੈਂ।
ਗੋਲੀਆਂ ਵੀ ਹੁਣ ਮੈਡੀਕਲ ਵਾਲੇ ਤੋਂ ਪੁੱਛਣਾ ਪਊ, ਉਹ ਵੀ ਸਾਲਾ ਲੱਛ ਕਰਦਾ। ਪਹਿਲਾਂ ਲਿਆ ਕੇ ਗਿਆ ਸੀ ਨਾ ਮੈਂ ਨਾਲ, ਪਹਿਲਾਂ ਚਾਚਾ ਬਿਮਾਰ ਹੋ ਗਿਆ ਸੀ ਗੋਲੀਆਂ ਨਾਲ। ਤੂੰ ਮਰਵਾਏਂਗੀ ਜਮਾਂ ਹੀ ਤੂੰ ਤਾਂ।
ਤੇ ਉਹ ਤਾਂ ਡੇਟ ਟੱਪੀ ਹੋਈ ਸੀ। ਅੰਨਾ ਤੋਂ ਵੀ ਡੇਟ ਟੱਪੀ ਹੋਈ ਹੈ।
ਡੇਢ ਟੱਪੇ ਹੋਏ ਲਿਆ। ਤੇ ਹੁਣ ਫਿਰ ਮੇਰੀ ਗੱਲ ਸੁਣ ਲਾ, ਮੈਂ ਤਾਂ ਘਰੇ ਆਉਣ ਨੂੰ ਮੈਂ ਰੋਜ਼ ਹੀ ਆ ਸਕਦਾ ਘਰੇ ਦਾ, ਮੈਨੂੰ ਇਹ ਨੀ ਗਾ ਕਿਸੇ ਵੀ ਚੀਜ਼ ਦਾ ਕੋਈ ਡਰ ਡੁੱਕਰ ਵੀ ਹੈ ਨਹੀਂ ਕਿਸੇ ਚੀਜ਼ ਦਾ।
ਤੂੰ ਰਾਤ ਨੂੰ ਆ ਜਾਈਂ। ਮੈਂ ਕਹਿ ਮੈਂ ਕਹਿ ਦੂੰਗੀ ਵੀ ਮੈਨੂੰ ਤਾਂ ਗਰਮੀ ਲੱਗਦੀ, ਮੈਂ ਤਾਂ ਅੰਦਰ ਪੈਂਦੀ ਹਾਂ, ਠੰਡ ਲੱਗਦੀ ਹੈ।
ਅੱਛਾ, ਗਰਮੀ ਚ ਅੰਦਰ ਪੈਂਦੀ ਹੈ।
ਠੰਡ ਲੱਗਦੀ ਹੈ, ਠੰਡ ਠੰਡ ਲੱਗਦੀ ਹੈ, ਮੈਂ ਤਾਂ ਅੰਦਰ ਪੈਂਦੀ ਹਾਂ।
ਹੂੰ।
ਤੇਰੇ ਇਸ਼ਕ ਨੇ ਮੇਰੇ ਮੇਰੇ ਮੱਤ ਮਾਰਤੀ।
ਹਾਂ, ਮੱਤ ਤਾਂ ਮਾਰ ਲਈ। ਹੁਣ ਦੇਖ ਲੈ ਵੀ ਦੇਖ ਹੁਣ ਜੋਤੀ, ਗੱਲ ਸੁਣ ਮੇਰੀ ਵੀ ਹੁਣ ਪਿਆਰ ਦੇ ਵਿੱਚ ਆਪਾਂ ਪੈ ਗਏ ਜਾਂ ਕਿਵੇਂ ਵੀ ਪੈ ਗਏ, ਨਾਦਾਨੀ 'ਚ ਪੈ ਗਏ ਜਾਂ ਜਿਵੇਂ ਵੀ ਪੈ ਗਏ ਹਨਾ, ਹੁਣ ਇਸ ਨੂੰ ਮੇਨਟੇਨ ਵੀ ਤਾਂ ਕਰਕੇ ਰੱਖਣਾ ਹੀ ਪਊਗਾ ਨਾ ਹੁਣ। ਤੂੰ ਆਦਾ ਛੱਡ ਛੱਡ ਸਕਦੇ ਹਾਂ ਆਪਾਂ ਇੱਕ ਦੂਜੇ ਨੂੰ, ਦੱਸ?
ਨਹੀਂ, ਛੱਡ ਤਾਂ ਨਹੀਂ ਸਕਦੇ।
ਹੂੰ।
ਮੇਰੀ ਗੱਲ ਤਾਂ ਸੁਣ।
ਕਿਵੇਂ? ਕੀ ਬੋਲੀ?
ਗੋਲੀਆਂ ਲਿਆ ਕੇ ਦੇਣੀਆਂ ਤੈਨੂੰ।
ਅੱਛਾ, ਕੀ ਲਿਆ ਕੇ ਦੇਣਾ?
ਗੋਲੀਆਂ ਗੋਲੀਆਂ।
ਅੱਛਾ, ਉਹ ਤਾਂ ਮੈਂ ਲੈ ਕੇ ਆਉਂਗਾ। ਮੇਰਾ ਚਾਚਾ ਕੋਲੇ ਹੈ, ਤਾਂ ਹੀ ਤੂੰ ਹੌਲੀ ਹੌਲੀ ਬੋਲਦੀ ਆ ਮੈਨੂੰ ਲੱਗਦਾ ਹਨਾ।
ਹਾਂ ਹਾਂ, ਦੁੱਧ ਚ ਪਾ ਕੇ ਤੇ ਮੈਂ ਰੱਖ ਦੂੰਗੀ ਤੇ ਤੂੰ ਮਾਰ।
ਹੂੰ। ਅੱਛਾ ਅੱਛਾ, ਫਿਰ ਆਪਾਂ ਬੈੱਡ ਤੇ ਕਰਾਂਗੇ ਕਿ ਮੰਜੇ ਤੇ ਕਰਾਂਗੇ, ਪਹਿਲਾਂ ਮੈਨੂੰ ਇਹ ਦੱਸ।
ਸੋਫਿਆਂ ਤੇ ਲਟਾ ਲਟਾ ਕੇ ਕਰੀ, ਮੰਜੀ ਤੇ ਕਰੀ, ਜਿੱਥੇ ਮਰਜ਼ੀ ਕਰੀ, ਪਰ ਤੰਗ ਨਾ ਕਰੀ।
ਤੰਗ ਨਹੀਂ ਕਰਦਾ, ਬਸ ਮੈਂ ਥਾਪੀਆਂ ਤਾਂ ਮਾਰੂੰਗਾ ਐਂ ਪੂਰੀਆਂ ਐਵੇਂ ਮੈਂ ਐਵੇਂ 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 ਐਵੇਂ।
ਹਾਏ।
ਹੂੰ, ਥਾਪੀਆਂ ਤਾਂ ਪੂਰੀਆਂ ਵੱਜਣਗੀਆਂ।
ਹਾਏ, ਲਾਲ ਹੋ ਜਾਊਗਾ ਸਾਰਾ ਕੁਛ।
ਲਾਲ ਲੂਲ ਤਾਂ ਹੁਣ ਦੇਖੀ ਜਾਊਗੀ, ਹੁਣ ਜਿਹੜਾ ਹੋਊਗਾ। ਹੁਣ ਪਿਆਰ ਦੇ ਵਿੱਚ ਮਾੜਾ ਮੋਟਾ ਦਰਦ ਤਾਂ ਝੱਲਣਾ ਹੀ ਪੈਂਦਾ ਹੈ।
ਇੰਨਾ ਵੀ ਨਹੀਂ ਜਿੰਨਾ ਤੁਸੀਂ ਕਹਿੰਦੇ।
ਹੂੰ। ਮਾੜਾ ਮੋਟਾ ਦੇਖ ਹੁਣ ਪਿਆਰ ਉਹ ਦਰਦ ਪਿਆਰ ਹੀ ਕਾਹਦਾ ਜਿਸ 'ਚ ਦਰਦ ਨਾ ਹੋਇਆ।
ਗੱਲਾਂ ਗੱਲਾਂ ਕਰੀ ਜਾਈਂ ਕਿ ਗੋਲੀਆਂ ਲਿਆ ਕੇ ਦੇਣੀਆਂ।
ਮੈਂ ਮੇਰੀ ਗੱਲ ਸੁਣ, ਮੈਂ ਗੋਲੀ ਲੈਣ ਜਾਂਦਾ ਹੈ ਤੇ ਹੁਣ ਮੈਂ ਸੁਣ ਤਾਂ ਲਵਾਂ, ਮੈਨੂੰ ਗੱਲਾਂ ਸੁਣ ਕੇ ਉਹ ਵੀ ਤਾਂ ਬਹੁਤ ਆਈ ਜਾਂਦਾ ਨਾ, ਸਕੂਨ ਜਿਹਾ ਵੀ ਤਾਂ ਆਈ ਜਾਂਦਾ ਨਾ ਕਿ ਕਿਵੇਂ ਕਰਨਾ ਅੱਜ ਆਪਾਂ ਰਾਤ ਨੂੰ।
ਆਪਣੇ ਨਾਲ ਨਾ ਕਹਿ ਦੇ, ਮੈਨੂੰ ਤਾਂ ਪਾਪੇ ਨੇ ਕਿਹਾ ਪਾਣੀ ਦੀ ਵਾਰੀ ਤੇ ਜਾਣਾ, ਮੈਂ ਤਾਂ ਐਂ ਕਰਨੀ, ਮੈਂ ਤਾਂ ਉਹ ਕਰਨੀ।
ਹੂੰ। ਤੇ ਪਾਪਾ ਅੱਜ ਸੱਚ ਜਾਂਦਾ, ਅੱਜ ਸੱਚ ਕੀ ਸ਼ੁੱਕਰਵਾਰ ਹੈ, ਪਾਣੀ ਦੀ ਵਾਰੀ ਹੈ, ਵਧਾਈਆਂ ਹੋਣ।
ਚਲ।
ਹੋਰ।
ਲੋੜ ਤਾਂ ਫਿਰ ਵੀ ਪਊਗੀ, ਬੁੜੀਆਂ ਤਾਂ ਨਹੀਂ ਪਾਣੀ ਦੀ ਵਾਰੀ ਤੇ ਜਾਂਦੀਆਂ।
ਨਹੀਂ ਨਹੀਂ, ਰਾਤ ਨੂੰ ਰਾਤ ਨੂੰ ਜਾਊਗਾ ਪਾਣੀ ਦੀ ਵਾਰੀ ਤੇ ਇਹ ਸਾਢੇ ਨੌ ਵਜੇ।
ਜਾਂਦੀਆਂ ਬੁੜੀਆਂ ਨੂੰ ਤਾਂ ਦੇਣੀ ਪਊਗੀ ਜਿਹੜੀ ਘਰੇ ਆ, ਕੰਮੀ ਆ, ਛੋਟੀ।
ਹਾਂ ਬੁੜੀਆਂ, ਹਾਂ ਮੈਂ ਉਹ ਲਿਆਉਂਗਾ ਫਿਰ ਮੈਂ। ਚੱਲ ਤੂੰ ਐਂ ਕਰ, ਮੇਰੀ ਗੱਲ ਸੁਣ, ਤੇ ਚਾਚਾ ਸੁਣ ਵੀ ਨਾ ਲਵੇ, ਤੇ ਤੂੰ ਐਂ ਕਰ ਹੁਣ ਕੱਟ ਫੋਨ। ਤੇ ਮੈਂ
ਸੱਚ ਬੇਬੇ ਕੋਲ ਪੈ ਜੂੰਗੀ ਮੈਂ, ਬੇਬੇ ਕੋਲ ਤੂੰ ਆ ਜਾ।
ਹਾਂ ਚਲ ਉੱਧਰ ਉੱਧਰ ਕਰਦੇ ਹਾਂ ਆਪਾਂ, ਠੀਕ ਹੈ। ਠੀਕ ਹੈ, ਓਕੇ।